ਜਿਹੜਾ ਨਾਰਾ ਸੀ ਉਸ ਦੇ ਤਹਿਤ ਜੋ ਕਿ ਪੱਕੇ-ਪੱਕੇ ਪਿੰਡਾਂ ਦੇ ਵਿੱਚ ਰੈਲੀਆਂ ਜਿਹੜੀਆਂ ਪਿਛਲੇ ਦਿਨਾਂ ਤੋਂ ਕੱਢੀਆਂ ਜਾ ਰਹੀਆਂ ਨੇ ਆਪਾਂ ਦੇਖ ਰਹੇ ਹਾਂ ਅੱਜ ਪਿੰਡ ਸੁਰਜਨਪੈਣੀ ਵਿਖੇ ਵੀ ਜੁੱਧ ਨਸ਼ਿਆਂ ਦੇ ਵਿਰੁੱਧ ਪੰਚਾਇਤ ਅਤੇ ਸਮੂਹ ਨਗਰ ਪੰਚਾਇਤ ਸਿਹਤ ਵਿਭਾਗ ਦੇ ਇੱਥੇ ਜਿਹੜੇ ਨਾਲ ਵਿਭਾਗ ਦੇ ਹੈਲਥ ਵਰਕਰ ਉਹ ਵੀ ਇੱਥੇ ਮੌਜੂਦ ਨੇ ਆਪਾਂ ਗੱਲ ਕਰਾਂਗੇ ਸਾਡੇ ਨਾਲ ਸਿਹਤ ਵਿਭਾਗ ਦੇ ਬਰਿੰਦਰ ਕੁਮਾਰ ਜੀ ਮੌਜੂਦ ਨੇ ਹਾਈ ਬ੍ਰਿੰਦਰ ਕੁਮਾਰ ਜੀ ਇਹ ਜਿਹੜੀ ਰੈਲੀ ਅੱਜ ਦੀ ਇੱਕ ਮੇਰੇ ਵੱਡ ਜੁੱਤ ਇਹ ਰੈਲੀ ਪੰਜਾਬ ਸਰਕਾਰ ਦੀ ਜਿਹੜੀ ਮੁਹਿੰਮ ਚੜੀ ਗਈ ਹੈ ਯੋਧ ਨਸ਼ਾ ਅਰੋਧ ਪਿੰਡਾਂ ਦੇ ਪਹਿਰੇਦਾਰ ਫੇਜ਼ 2 ਉਹਦੇ ਤਹਿਤ ਹਰ ਪਿੰਡ ਦੇ ਵਿੱਚ ਰੈਲੀ ਕੱਢੀ ਜਾ ਰਹੀ ਹੈ ਆਪਾਂ ਦੀ ਯਾਤਰਾ ਕੱਢੀ ਜਾ ਰਹੀ ਹੈ ਤੇ ਉਸੇ ਮੁਹਿੰਮ ਦੇ ਤਹਿਤ ਅੱਜ ਪਿੰਡ ਸੁਰਜਰਪੈਣ ਵਿਖੇ ਇਹ ਰੈਲੀ ਕੱਢੀ ਗਈ ਹੈ ਜੀ ਅੱਛਾ ਹੋਰ ਪਿੰਡਾਂ ਦੇ ਵਿੱਚ ਵੀ ਰੈਲੀ ਕੱਢੀਆਂ ਜਾ ਰਹੀਆਂ ਥੋੜੀਆਂ ਹਾਂਜੀ ਹਾਂਜੀ ਇਹ ਲਹਿਰਾ ਬਲਾਕ ਦੇ ਤਕਰੀਬਨ ਹਰ ਪਿੰਡ ਦੇ ਵਿੱਚ 10 ਤਰੀਕ ਤੋਂ ਲੈ ਕੇ 21 ਤਰੀਕ ਤੱਕ ਇਹ ਪ੍ਰੋਗਰਾਮ ਚੱਲਣਾ ਹੈ ਰੈਲੀਆਂ ਕੱਢੀਆਂ ਜਾ ਰਹੀਆਂ ਨੇ अच्छा ਸਾਡੇ ਨਾਲ ਮੌਜੂਦ ਨੇ ਸਰਪੰਚ ਰਾਜਵੀਰ ਸਿੰਘ ਜੀ ਰਾਜਵੀਰ ਸਿੰਘ ਜੀ ਇਹ ਤੁਹਾਡੇ ਪਿੰਡ ਦੇ ਵਿੱਚ ਜਿਹੜੀ ਇਹ ਰੈਲੀ ਕੱਢੀ ਗਈ ਹੈ ਤੁਸੀਂ ਇਹਦੇ ਬਾਰੇ ਦੋ ਗੱਲਾਂ ਇਹ ਜਦੋਂ ਪੰਜਾਬ ਸਰਕਾਰ ਨਸ਼ਿਆਂ ਦਾ ਬਹੁਤ ਜ਼ਿਆਦਾ ਵਿਰੋਧ ਕਰ ਰਹੀ ਹੈ ਲੋਕਾਂ ਦਾ ਵੀ ਬਹੁਤ ਵਿਰੋਧ ਹੈ ਜੀ ਤੇ ਉਹਦੇ ਹੱਕ 'ਚ ਕੱਢੀ ਗਈ ਹੈ ਵੀ ਲੋਕਾਂ ਨੂੰ ਨਸ਼ੇ ਤੋਂ ਛੁਟਕਾਰਾ ਮਿਲ ਸਕੇ ਜੀ ਤੇ ਪੂਰਾ ਜ਼ੋਰ ਲਾਇਆ ਸਰਕਾਰ ਨੇ ਵੀ ਪਬਲਿਕ ਵੀ ਪੂਰਾ ਸਾਥ ਦੇ ਰਹੀ ਹੈ ਤੇ ਤਾਂ ਉਹਦੇ ਕਰਕੇ ਅੱਜ ਇਹ ਪਹਿਲਾਂ ਵੀ ਜਿਹਦਾ ਪ੍ਰੋਗਰਾਮ ਹੁੰਦੇ ਰਹਿੰਦੇ ਨੇ ਜੁਦਨ ਨਸ਼ਾ ਵਿਰੋਧੋ ਗੁਰੂ ਘਰ 'ਚ ਕਰਾਇਆ ਦੀ ਆਪਣੇ ਹੁਣ ਪਿੰਡ ਦੇ ਵਿੱਚ ਰੈਲੀ ਕੱਢੀ ਹੈ ਵੀ ਤਾਂ ਕਿ ਇਹ ਰੋਕ ਔਰ ਨਿਸ਼ਾਨ ਕਸ ਕਰਾ ਦੂ ਇਹ ਨਾ ਚੁੱਪ ਤੋਂ ਹੋਗੇ ਕਸ ਕਰ ਤੱਕ ਮਨ ਨੂੰ ਕਸ਼ਮਕਤ ਪਨਾਵਾਗੇ ਇਨ ਨੂੰ ਦੇ ਸ਼ਾਨਾ ਦੂ ਕਸ਼ਮਕਤ ਪਨਾਵਾਗੇ ਇਹ ਜਦ ਬੋਲਦੀ ਇਨਾ ਚੰਗੋ ਤੇ ਜਿਹੜੀ ਰਹਦੀ ਆ ਯਾਰ ਜੀ ਹੈ ਤੁਸੀਂ ਸਾਹਮਣੇ ਦੇਖ ਰਹੇ ਹੋ ਜੋ ਕਿ ਨਸ਼ਿਆਂ ਵਿਰੁੱਧ ਫੰਡ ਸਰਚਨ ਕੈਂਪਲੀ ਹੈ ਹੈਲਥ ਡਿਪਾਰਟਮੈਂਟ ਵੀ ਆਪਾ ਦੱਸ ਸਕਦੇ ਆ ਹੈਲਥ ਡਿਪਾਰਟਮੈਂਟ ਵਾਰਦੇ ਗੁਰਿੰਦਰ ਕੋਲਾਵਾ ਪਿੰਡ ਸੁਰਜਨ ਭੈਣੀ ਵਿਖੇ ਜੁੱਧ ਨਸ਼ਿਆਂ ਵਿਰੁੱਧ ਡਰ ਹੋਵੇ ਉਹ ਵੇਚ ਨਾ ਸਕੇ ਕਿਸੇ ਵੀ ਲੋਕ ਦੀ ਹਾਂ ਸਰਪੰਚ ਸਾਹਿਬ ਜੁੱਧ ਦਾ ਕਿਨਾਰਾ ਲਾਓ ਜੁੱਧ ਨਸ਼ਿਆਂ ਵਿਰੁੱਧ ਜੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਜਿੰਦਾਬਾਦ ਕਰੋ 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 ਮੜਾ ਜਾ ਪੰਜਾਬ ਸਰਕਾਰ ਜਿੰਦਾਬਾਦ ਪੰਜਾਬ ਸਰਕਾਰ ਜਿੰਦਾਬਾਦ ਭਗਵੰਤ ਮਾਨ ਜਿੰਦਾਬਾਦ ਕੈਬਨਟ ਮੰਤਰੀ ਵਿਰਿੰਦਰ ਗੋਇਲ ਜਿੰਦਾਬਾਦ